ਪਨਬੱਸ PRTC ਦਾ ਏਕਾ ਜਿੰਦਾਬਾਦ! ਪਨਬੱਸ ਜਿੰਦਾਬਾਦ!
ਦੇ ਵਿੱਚ ਕਿਲੋਮੀਟਰ ਸਕੀਮ ਨਾਂ ਦੀਆਂ ਬੱਸਾਂ ਅ, ਜਿਹੜੀ ਸਰਕਾਰ ਹੈ ਲੈ ਕੇ ਆਈ ਹੈ, ਵਿਭਾਗ ਦੇ ਨਿੱਜੀਕਰਨ ਕਰਨ ਵੱਲ ਚੱਲੀ ਹੈ ਸਰਕਾਰ ਤੇ ਉਹਦਾ ਵਿਰੋਧ ਕਰ ਰਹੇ ਹਾਂ। ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਤਨਖਾਹਾਂ ਨੇ ਸਮੇਂ ਸਿਰ ਨਹੀਂ ਆਉਂਦੀਆਂ। ਆਈ ਵਾਰੀ ਜਿਹੜੀ ਸਾਡੀ ਤਨਖਾਹ ਹੈ, ਸਾਨੂੰ ਬੱਸ ਸਟੈਂਡ ਬੰਦ ਕਰਕੇ, ਧਰਨੇ ਲਾ ਕੇ, ਹੜਤਾਲਾਂ ਕਰਕੇ ਤਨਖਾਹ ਪਾਉਣੀ ਪੈਂਦੀ ਹੈ।
ਮੈਂ ਤੁਹਾਨੂੰ ਹੋਰ ਗੱਲ ਕਰਦਾ, ਉਹਨਾਂ ਦਾ ਭੰਡੀ ਪ੍ਰਚਾਰ ਕਰਨ ਵਾਸਤੇ ਮੈਂ
ਦੇ ਸਾਹਮਣੇ ਨਾਲ ਗੱਲ ਕਰੀ ਤੇ ਮਨੋਜ ਦੀ ਮਾਂ ਉੱਧਰ ਨਿਕਲ ਗਈ।
ਬਹੁਤ ਬਹੁਤ ਧੰਨਵਾਦ। ਸ਼੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਚਾਰਧਾਰਾ ਨੂੰ ਸਮਰਪਿਤ ਪੱਚੀ ਗਿਆਰਾਂ ਦੇ ਸੱਦੇ ਤੇ।
ਕੀ ਨਾਮ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਬੱਸ ਸਟੈਂਡ ਤੇ ਚੱਕਾ ਜਾਮ ਕੀਤਾ ਗਿਆ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ਼ ਪਨਬੱਸ PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ। ਇਹ ਜਿਹੜੀਆਂ ਅੱਜ ਸਾਡੀਆਂ ਮੰਗਾਂ ਨੇ, ਵਿਭਾਗ ਦੀਆਂ ਮੰਗਾਂ ਜਿਹੜੀਆਂ ਅਧਿਕਾਰੀਆਂ ਨੇ ਮੰਨੀਆਂ ਨੇ, ਵਿਦ ਸਾਡੀਆਂ ਜਿਹੜੀਆਂ ਪੰਜਾਹ ਤੋਂ ਪਚਵੰਜਾ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ, ਉਹਨਾਂ ਦਾ ਹੱਲ ਕਰਵਾਉਣ ਵਾਸਤੇ ਜਿਹੜਾ ਸੰਘਰਸ਼ ਕਰ ਰਹੇ ਹਾਂ। ਨਾਲ ਦੀ ਨਾਲ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਨਾਂ ਦੀਆਂ ਬੱਸਾਂ ਅ, ਜਿਹੜੀ ਸਰਕਾਰ ਹੈ ਲੈ ਕੇ ਆਈ ਹੈ, ਵਿਭਾਗ ਦੇ ਨਿੱਜੀਕਰਨ ਕਰਨ ਵੱਲ ਚੱਲੀ ਹੈ ਸਰਕਾਰ ਤੇ ਉਹਦਾ ਵਿਰੋਧ ਕਰ ਰਹੇ ਹਾਂ। ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਤਨਖਾਹਾਂ ਨੇ ਸਮੇਂ ਸਿਰ ਨਹੀਂ ਆਉਂਦੀਆਂ। ਆਈ ਵਾਰੀ ਜਿਹੜੀ ਸਾਡੀ ਤਨਖਾਹ ਹੈ, ਸਾਨੂੰ ਬੱਸ ਸਟੈਂਡ ਬੰਦ ਕਰਕੇ, ਧਰਨੇ ਲਾ ਕੇ, ਹੜਤਾਲਾਂ ਕਰਕੇ ਤਨਖਾਹ ਪਾਉਣੀ ਪੈਂਦੀ ਹੈ। ਵਿਦ ਨਾਲ ਦੀ ਨਾਲ ਸਾਡੇ ਐਗਰੀਮੈਂਟ ਨੇ ਜਿਹੜੇ ਪੰਜ ਪਰਸੈਂਟ ਦਾ ਐਗਰੀਮੈਂਟ ਹੈ, ਚਾਹੇ ਉਹ ਸਾਡੇ ਨਵੇਂ ਸਾਥੀ ਨੇ, ਚਾਹੇ ਅ, ਸਾਡੇ ਜਿਹੜੇ ਪੁਰਾਣੇ ਸਾਥੀ ਨੇ, ਉਹਨੂੰ ਸਾਰਿਆਂ ਦੇ ਉੱਪਰ ਪੰਜ ਪਰਸੈਂਟ ਜਿਹੜਾ ਸਾਲਾਨਾ ਉਹ ਵਧਣਾ ਚਾਹੀਦਾ। ਤੇ ਨਾਲ ਦੀ ਨਾਲ ਅ, ਜਿਹੜੇ ਸਾਡੇ ਐਡਵਾਂਸ ਬੁਕਿੰਗ ਵਾਲੇ ਸਾਥੀ ਆ, ਉਹਨਾਂ ਦੇ ਜਿਹੜਾ ਕਮਿਸ਼ਨ ਦੇ ਵਿੱਚ ਵਾਧਾ ਹੋਣਾ ਚਾਹੀਦਾ। ਜਿਹੜੇ ਸਾਥੀ ਸਾਡੇ ਕੇਸ ਜਿੱਤ ਕੇ ਆਏ ਆ ਹਾਈ ਕੋਰਟ ਦੇ ਵਿੱਚੋਂ, ਕੰਟਰੈਕਟ ਵਾਲੇ ਸਾਥੀ, ਉਹ ਕੇਸ ਆ ਜਿਹੜਾ ਉਹਨਾਂ ਦੇ ਵਿੱਚ ਹੱਕ ਦਾ ਹੱਕ ਵਿੱਚ ਕਰਕੇ ਉਹਨਾਂ ਨੂੰ ਜਿਹੜਾ ਸੰਘਰਸ਼ ਦੇ ਰਾਹ ਨਾ ਪੈਣਾ ਪਵੇ। ਸੋ ਅਜਿਹੀਆਂ ਮੰਗਾਂ ਲੈ ਕੇ ਜਿਹੜਾ ਅਸੀਂ ਪ੍ਰੋਟੈਸਟ ਅੱਜ ਪੂਰੇ ਪੰਜਾਬ ਲੈਵਲ ਤੇ ਕੀਤਾ ਜੀ।
ਚੇਅਰਮੈਨ ਦਾ ਤੁਸੀਂ ਕੋਠੀ ਦਾ ਘਿਰਾਵ ਕਰਨ ਵਾਸਤੇ ਤੇ ਮੰਗ ਕੀਤੀ ਸੀ, ਕਾਰਨ ਕੀ ਹੋਇਆ ਫਿਰ ਰੁਕਣ ਦਾ?
ਰੁਕਣ ਦਾ ਕਾਰਨ ਇਹ ਹੈ ਕਿ ਸਾਡੀ ਮੈਨੇਜਮੈਂਟ ਹੈ ਜਿਹੜੀ, ਮੀਟਿੰਗ ਦੋ ਤੋਂ ਤਿੰਨ ਮੀਟਿੰਗਾਂ ਸਾਡੀਆਂ ਉਹਨਾਂ ਨਾਲ ਹੋ ਚੁੱਕੀਆਂ ਨੇ। ਉਹਨਾਂ ਵੱਲੋਂ ਆਸ਼ਵਾਸਨ ਦਵਾਇਆ ਗਿਆ ਵੀ ਜਿਹੜਾ ਕਿਲੋਮੀਟਰ ਗੱਡੀਆਂ ਦਾ ਟੈਂਡਰ ਵਾਲਾ ਜਿਹੜਾ ਲੈਟਰ ਹੈ, ਉਹਨਾਂ ਨੂੰ ਅਸੀਂ ਅੱਗੇ ਕਰ ਰਹੇ ਹਾਂਗੇ ਟੈਂਡਰਾਂ ਨੂੰ। ਤੇ ਨਾਲ ਦੀ ਨਾਲ ਜਿਹੜੀ ਤਨਖਾਹ ਵਾਲਾ ਹੈ, ਉਹਦੇ ਉਹਨਾਂ ਨੇ ਕਿਹਾ ਵੀ ਜਿਹੜੀ ਸੈਲਰੀ ਹੈ ਅਸੀਂ ਉਹ ਤੁਹਾਡੀ ਪਾ ਰਹੇ ਹਾਂਗੇ, ਤੇ ਨਾਲ ਦੀ ਨਾਲ ਤੇ ਪੰਜ ਪਰਸੈਂਟ ਵਾਲਾ ਲੈਟਰ ਉਹ ਵੀ ਕੱਢ ਰਹੇ ਹਾਂ। ਤੇ ਨਾਲ ਦੀ ਨਾਲ ਸਾਡੀ ਮੈਨੇਜਮੈਂਟ ਕੋਲੋਂ ਮੰਗ ਹੈ ਵੀ ਜਿਹੜੀਆਂ ਸਾਡੀਆਂ ਵਿਭਾਗ ਤੱਕ ਦੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਮੰਨ ਲਈਆਂ, ਜਿਨ੍ਹਾਂ ਦੇ ਲੈਟਰ ਨਿਕਲ ਚੁੱਕੇ ਨੇ, ਉਹਨਾਂ ਦੇ ਪੱਤਰ ਜਾਰੀ ਹੋਣ, ਨਹੀਂ ਜਿਹੜਾ ਸਾਡਾ ਸੰਘਰਸ਼ ਹੈ ਜਿਉਂ ਦਾ ਤਿਉਂ ਚੱਲਦਾ ਰਹੇਗਾ।
ਕਾਰਨ ਕੀ ਮੰਨਦੇ ਹੋ? ਹਰ ਮਹੀਨੇ ਦੇ ਮਹੀਨੇ ਦੀ ਇੱਕ ਤੋਂ ਸੈਲਰੀ ਦੀ ਤੁਹਾਡੇ ਧਰਨਾ ਲੱਗਦਾ, ਫਿਰ ਉਹ ਮੰਨ ਜਾਂਦੇ ਆ, ਫਿਰ ਉਹੀ ਹਰ ਮਹੀਨੇ ਬਾਅਦ ਉਹ ਦੁਬਾਰਾ ਚਾਲੂ ਹੁੰਦਾ ਕੰਟੀਨਿਊ। ਇਹਦਾ ਕੋਈ ਸਿੱਟਾ ਨਹੀਂ ਹੋ ਸਕਦਾ ਕਿ ਪੱਕਾ ਹੀ ਹੈ?
ਬਿਲਕੁਲ ਜੀ, ਸਰਕਾਰ ਦਾ ਫੇਲੀਅਰ ਹੈ। ਸਰਕਾਰ ਬਿਲਕੁਲ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ, ਪ੍ਰਸ਼ਾਸਨ ਦਾ ਫੇਲੀਅਰ ਹੈ। ਸਰਕਾਰ ਮਜਬੂਰ ਕਰ ਰਹੀ ਹੈ ਕੱਚੇ ਕਾਮਿਆਂ ਨੂੰ ਸੰਘਰਸ਼ ਕਰਨ ਲਈ।
ਅੱਜ ਵੇਖ ਲਓ ਤੁਸੀਂ, ਜਿੰਨੇ ਵਿਭਾਗ ਨੇ ਸਾਰੇ ਧਰਨਿਆਂ ਤੇ ਨੇ। ਟੀਚਰ ਲਾ ਲਓ, ਡਾਕਟਰ ਲਾ ਲਓ, ਸਿਹਤ ਵਿਭਾਗ ਵਾਲੇ ਤੇ ਜਲ ਸਪਲਾਈ ਵਾਲੇ ਕੰਮੇ ਲਾ ਲਓ, ਟਰਾਂਸਪੋਰਟ ਦੇ ਸਾਡੇ ਸਾਥੀ ਦੋਨੋਂ ਅਦਾਰਿਆਂ ਦੇ ਲਾ ਲਓ, ਸਾਰੇ ਵਿਭਾਗ ਵਾਲੇ ਸਾਥੀ, ਕਿਹੜੇ ਕਿਹੜੇ ਅਦਾਰੇ ਦਾ ਨਾਂ ਲਈਏ, ਸਾਰੇ ਅਦਾਰਿਆਂ ਦੇ ਜਿਹੜੇ ਸਾਥੀ ਹੈ ਉਹ ਅੱਜ ਧਰਨਿਆਂ ਤੇ ਹੈ।
ਇਹ ਧਰਨਾ ਪੂਰਾ ਪੰਜਾਬ ਤੇ ਹੁਣ ਕਿੰਨੇ ਤੋਂ ਕਿੰਨੇ ਦੇਰ ਤੱਕ ਬੰਦ ਹੈ ਬੰਦ?
ਸਮੁੱਚਾ ਪੰਜਾਬ ਅੱਜ ਧਰਨੇ ਚੱਲ ਰਿਹਾ। ਇਹ ਸਾਡਾ ਅੱਜ ਸਾਰਾ ਦਿਨ ਬੰਦ ਰਹੇਗਾ ਜੀ। ਕੱਲ੍ਹ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਜਾਵਾਂਗੇ।